ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਸੀਗੇ ਸਹੌਲੀ ਬੱਕਰੀਆਂ ਦੀ ਮੰਡੀ ਦੇ ਵਿੱਚ। ਬੱਕਰੀਆਂ ਦੀ ਮੰਡੀ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਵੀ ਬਹੁਤ ਸੋਹਣਾ ਅੱਜ ਪਾਰਕਿੰਗ ਦਾ ਵੀ ਪ੍ਰਬੰਧ ਸੀ, ਮੰਡੀ ਚੰਗੀ ਭਰੀ, ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ, ਪਕੌੜਿਆਂ ਵਾਲਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਕਹਿਣ ਤੋਂ ਭਾਵ ਵੀ ਮਾਲ ਪੂਰਾ ਮੰਡੀ ਦੇ ਵਿੱਚ ਆਇਆ ਸੀ। ਨਾਭਾ ਭਾਦਸੋਂ ਰੋਡ ਦੇ ਉੱਪਰ ਇਹ ਮੰਡੀ ਹੈ ਜਿਹੜੀ ਉਹ ਲੱਗ ਰਹੀ ਹੈ। ਹੁਣ ਨਵੇਂ ਬਦਲਾਅ ਕੀ ਕਹਿੰਦੇ ਨੇ ਵੀ ਨਵੇਂ ਸਾਲ ਤੋਂ, ਉਹਦੀ ਬਾਬਤ ਆਪਾਂ ਗੱਲਬਾਤ ਕਰਦੇ ਹਾਂ। ਮੰਡੀ ਦੀ ਪੂਰੀ ਟੀਮ ਖੜੀ ਹੈ, ਧਨੌਲਾ ਬੱਕਰੀਆਂ ਦੀ ਮੰਡੀ ਦੀ ਟੀਮ ਖੜੀ ਹੈ ਆਪਣੇ ਕੋਲ ਤੇ ਸਹੌਲੀ ਬੱਕਰੀਆਂ ਦੀ ਮੰਡੀ ਤੇ ਆਪਾਂ ਖੜੇ ਹੀ ਆਂਗੇ। ਠੀਕ ਹੈ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਹਾਂਜੀ, ਹੁਣ ਦੱਸੋ ਵੀ ਅਪਡੇਟ ਅੱਜ ਮੰਡੀ ਦਾ ਰੁਝਾਨ ਕਿਸ ਤਰ੍ਹਾਂ ਦਾ ਰਿਹਾ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਰਿਹਾ ਜੀ, ਕਾਟੂ ਤੋਂ ਲੈ ਕੇ ਬਰੀਡ ਤੱਕ ਸਾਰਾ ਮਾਲ ਆ ਜੀ ਉਰੇ।
ਹਾਂ ਹਾਂ, ਵਿਕਿਆ ਕਿਸ ਤਰ੍ਹਾਂ ਰਿਹਾ?
ਜਿਹੜੇ ਬਹੁਤ ਵਧੀਆ ਜੀ,
ਸੌਦਾ ਵਿੱਚ ਕਿਵੇਂ ਹੋਇਆ ਅੱਜ? ਹੋਇਆ ਵਧੀਆ?
ਬਹੁਤ ਵਧੀਆ ਜੀ, ਬਹੁਤ ਸੌਦੇ ਹੋਏ ਨੇ ਜੀ ਘੱਟੋ।
ਉਮੀਦ ਤੋਂ ਵਧੀਆ ਹੋਇਆ ਜਾਂ ਘੱਟ ਹੋਇਆ?
ਹਾਂ ਜੀ, ਉਮੀਦ ਤੋਂ ਵਧੀਆ ਵੱਧ ਹੋਏ ਨੇ ਜੀ।
ਠੀਕ ਹੈ।
ਹਾਂਜੀ,
ਤੇ ਜੇ ਆਪਾਂ ਗੱਲਬਾਤ ਕਰੀਏ ਹੁਣ ਆਪਾਂ ਨਵੇਂ ਸਾਲ ਤੋਂ ਇਹ ਬੱਕਰੀਆਂ ਦੀ ਮੰਡੀ 'ਚ ਕੋਈ ਬਦਲਾਅ ਕੀਤਾ ਜਾਂ ਕਿਵੇਂ?
ਬਦਲਾਅ ਕੀਤਾ ਜੀ, ਇਹ ਚਾਰੇ ਐਤਵਾਰ ਰੱਖਤੇ ਜੀ ਹੁਣ, ਹਰ ਐਤ ਹਰ ਐਤਵਾਰ ਨੂੰ ਮੰਡੀ ਹੈ ਜੀ ਹੁਣ।
ਕਿਵੇਂ ਉਹ ਦੱਸੋ। ਯਾਨੀ ਕਿ ਵੀ ਹਰ ਐਤਵਾਰ ਆ, ਚਾਹੇ ਮਹੀਨੇ ਦੇ ਵਿੱਚ ਵੀਹ ਐਤਵਾਰ ਆ ਜਾਣਾ।
ਹਾਂ ਜੀ,
ਠੀਕ ਹੈ, ਚਲੋ ਐਂ ਗੱਲਬਾਤ ਆ ਵੀ ਹਰ ਐਤਵਾਰ ਆ ਬਈ ਤੁਸੀਂ ਇੱਥੇ ਪਹੁੰਚਣਾ ਹੀ ਪਹੁੰਚਣਾਗਾ, ਮਿਸ ਨਹੀਂ ਕਰਨਾ ਹੈਗਾ। ਬਾਕੀ ਬਾਈ ਆਪਣੇ ਕੋਲੇ ਖੜੇ ਨੇਗੇ, ਉਰਾਂ ਆਇਓ ਬਾਈ ਜੀ, ਖੱਟੜਾ ਸਾਹਿਬ ਖੜੇ ਨੇਗੇ, ਇਹਨਾਂ ਦੇ ਨਾਲ ਵੀ ਕਰਦੇ ਹਾਂ ਗੱਲਬਾਤ। ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਵਧੀਆ, ਬਹੁਤ ਵਧੀਆ
ਠੀਕ ਹੈ। ਅੱਜ ਫਿਰ ਆਪਾਂ ਨੇ ਕੋਈ ਨਵਾਂ ਸਿਸਟਮ ਆਪਾਂ ਵੀਡੀਓ ਪਾ ਕੇ ਕਹਿ ਰਹੇ ਸੀਗੇ ਵੀ ਭਾਈ ਜਿਹੜਾ ਵੱਧ ਸੌਦੇ ਕਰੂਗਾ ਉਹਨਾਂ ਨੂੰ ਆਪਾਂ ਚੀਜ਼ ਦੇ ਰਿਆਂਗੇ ਇਨਾਮ।
ਬਾਈ ਜੀ। ਪੰਦਰਾਂ ਸੌ ਦੇ ਜਿਹੜਾ ਬੰਦਾ ਕਰੂਗਾ, ਚਾਹੇ ਉਹ ਖਰੀਦ ਲੇ ਚਾਹੇ ਵੇਚ ਲੇ, ਜੋ ਮਰਜ਼ੀ ਕਰ ਲਵੇ, ਉਹਨੂੰ ਇੱਕ ਪ੍ਰੈਸ ਨਾਮ 'ਚ ਦਿੱਤੀ ਜਾਊ ਜੀ।
ਹਾਂ ਠੀਕ ਹੈ, ਠੀਕ ਹੈ,
ਬਹੁਤ ਵਧੀਆ। ਕਿਹੜੀ ਕੰਪਨੀ ਦੀ ਆ?
ਐਬਲ ਯਾਨੀ ਕੋਈ ਡੁਪਲੀਕੇਟ ਨਹੀਂ ਹੈਗਾ ਕੰਮ।
ਹੈਵਲ ਕੰਪਨੀ ਦੀ ਪ੍ਰੈਸ ਹੈ ਜੀ। ਨਾ ਜੀ ਨਾ, ਦੋ ਸਾਲ ਦੀ ਗਾਰੰਟੀ ਹੈ ਜੀ।
ਠੀਕ ਹੈ।
ਹਾਂਜੀ ਹਾਂ।
ਤੇ ਹਰ ਐਤਵਾਰ ਕਰਨ ਦਾ ਤਰੀਕਾ ਕਿਉਂ ਸੋਚਿਆ ਵੀ ਹਰ ਐਤਵਾਰ?
ਹਰ ਐਤਵਾਰ ਤਾਂ ਇਹ ਹੋ ਗਿਆ, ਜਿਹੜੇ ਪਾਲੀ ਵੀਰ ਨੇ ਇਹਨਾਂ ਨੂੰ ਉਲਝਣ ਤਾਂ ਨਹੀਂ ਪੈਂਦੀ ਤੀ।
ਹੂੰ
ਦੂਜੇ ਤੇ ਚੌਥੇ ਕਈ ਵਾਰ ਮਹੀਨੇ 'ਚ ਪੰਜ ਐਤਵਾਰ ਵੀ ਆ ਜਾਂਦੇ ਤੇ ਉਹਦੇ ਕਰਕੇ ਸਾਨੂੰ ਦਿੱਕਤ ਪੈ ਰਹੀ ਸੀ।
ਹੂੰ
ਹੁਣ ਅਸੀਂ ਹਰੇਕ ਐਤਵਾਰ ਰੱਖਦੇ ਜੀ।
ਹਰੇਕ ਐਤਵਾਰ ਨੂੰ। ਲੈ ਵੀ ਹਰੇਕ ਐਤਵਾਰ ਨੂੰ ਤੁਸੀਂ ਨੇ ਇਸ ਮੰਡੀ ਦੇ ਉੱਪਰ ਪਹੁੰਚਣਾਗਾ।
ਹਾਂਜੀ
ਤੇ ਇਹ ਜਿਹੜਾ ਪ੍ਰੈਸਾਂ ਰੱਖੀਆਂ ਨੇ, ਇਹ ਹਰੇਕ ਮੰਡੀ ਤੇ ਹੀ ਚੱਲਦਾ ਰਹੂ ਕੰਮ?
ਹਾਂਜੀ, ਹਰੇਕ ਮੰਡੀ ਤੇ ਜੀ, ਹਰੇਕ ਮੰਡੀ ਤੇ ਚੱਲਿਆ ਕਰਨਗੀਆਂ, ਇਹ ਤੋਂ ਨਾ ਵਧਣਗੇ ਜੀ।
ਹੋਰ ਵੀ ਇਨਾਮ ਵਧਾਵਾਂਗੇ ਜੀ, ਹੋਰ ਬੜੇ ਇਨਾਮ ਰੱਖਾਂਗੇ ਜੀ।
ਅੱਛਾ,
ਹਾਂ, ਜਿਵੇਂ ਸਾਡੀ ਮੰਡੀ ਦਾ ਮੰਨ ਲਓ ਹੋਰ ਵੱਧ ਸੌਦੇ ਕਰਨਗੇ ਜੀ ਬੰਦੇ, ਵੱਡੇ ਇਨਾਮ ਦੇਵਾਂਗੇ।
ਇੱਕ ਵਾਰ ਲੋਕੇਸ਼ਨ ਬੋਲ ਦਿਓ ਵੀ ਕਿੱਥੋਂ ਜੋ ਕਿੱਥੇ ਤੱਕ ਆ।
ਇਹ ਲੋਕੇਸ਼ਨ ਹੈਗੀ ਜੀ ਨਾਭੇ ਤੋਂ ਭਾਦਸੋਂ ਰੋਡ ਜੀ, ਪਿੰਡ ਸੌਲੀ ਆ, ਬਿਲਕੁਲ ਸੈਂਟਰ ਜੇ 'ਚ ਪੈ
ਹਾਂ,
ਨਾਭੇ ਤੋਂ ਦਸ ਕਿਲੋਮੀਟਰ ਆ ਜੀ।
ਜਾਂਦਾ। ਤੇ
ਕੀ ਕਹਿਣਾ ਨਿੰਮੇ ਬਾਈ?
ਬਾਈ ਇਹ ਫੈਸਲਾ ਸਾਡੇ ਦੋਨੇ ਮੰਡੀਆਂ ਦਾ ਹੈਗਾ। ਇੱਕ ਤਾਂ ਮੰਡੀ ਇਹ ਜਿਹੜੀ ਸਹੌਲੀ ਵਾਲੀ, ਇਹ ਹਰ ਐਤਵਾਰ ਨੂੰ ਕਰਤੀ।
ਹੂੰ
ਹੁਣ ਕਿਹੜੀ ਤਰੀਕ ਦੀ ਆਊਗੀ ਮੰਡੀ ਇਹ ਵੈਸੇ? ਇਹ ਨਵੇਂ ਸਾਲ ਤੋਂ ਪਹਿਲਾਂ ਆਊ ਇਕੱਤੀ ਤਰੀਕ ਨੂੰ ਜੀ। ਉਸ ਤੋਂ ਬਾਅਦ ਹਰੇਕ ਐਤਵਾਰ ਨੂੰ ਮੰਡੀ ਹੋਇਆ ਕਰੂਗੀ ਸਹੌਲੀ ਨਾਭਾ ਪਾਸੋਂ ਰੋਡ ਤੇ।
ਹੂੰ
ਔਰ ਧਨੌਲੇ ਮੰਡੀ ਲੱਗਦੀ ਹੈ ਹਰ ਬੁੱਧਵਾਰ ਨੂੰ, ਜੋ ਕਿ ਹਰ ਬੁੱਧਵਾਰ ਨੂੰ ਲੱਗਦੀ ਹੈ ਧਨੌਲੇ ਵਾਲੀ ਮੰਡੀ। ਦੋਨਾਂ ਮੰਡੀਆਂ ਤੇ ਜਿਹੜਾ ਵੱਧ ਸੌਦੇ ਕਰਿਆ ਕਰੂ ਪੰਦਰਾਂ ਤੋਂ, ਉਹਨੂੰ ਪ੍ਰੈਸ ਦਿਆ ਕਰਾਂਗੇ, ਜਿਹਦੀ ਦੋ ਢਾਈ ਸਾਲ ਦੀ ਗਾਰੰਟੀ ਹੋਇਆ ਕਰੂਗੀ।
ਹਾਂ ਰਿਆਸਤ ਭਾਈ,
ਵੀ ਤੁਸੀਂ ਵੱਧ ਤੋਂ ਵੱਧ ਪਹੁੰਚਣਾਗਾ। ਤੇ ਅੱਜ ਦੀ ਮੰਡੀ ਦਾ ਤੁਹਾਨੂੰ ਆਪਾਂ ਨੇ ਦੱਸ ਦਿੱਤਾ ਵੀ ਕਿਸ ਤਰ੍ਹਾਂ ਦਾ ਰੁਝਾਨ ਆ ਜਿਹੜਾ ਉਹ ਰਹੇਗਾ। ਪ੍ਰੈਸਾਂ ਵੀ ਤੁਹਾਨੂੰ ਦਿਖਾ ਦਿੱਤੀਆਂ ਆਪਾਂ ਸ਼ਾਰਟਾਂ ਦੇ ਵਿੱਚ ਵੀ ਹਾਂ ਭਾਈ ਬਹੁਤ ਵਧੀਆ ਪ੍ਰੈਸਾਂ ਇਹਨਾਂ ਨੇ ਰੱਖੀਆਂ ਨੇਗੀਆਂ, ਚੰਗਾ ਉਦੋਂ ਉਪਰਾਲਾ ਜਿਹੜਾ ਉਹ ਕੀਤਾ। ਹੁਣ ਵੱਧ ਤੋਂ ਵੱਧ ਵਪਾਰੀਆਂ ਨੂੰ ਤੇ ਕਿਸਾਨ ਭਰਾਵਾਂ ਨੂੰ ਬੇਨਤੀ ਇਹੀ ਕਰਦੇ ਹਾਂ ਵੀ ਇਹ ਵੀਡੀਓ ਨੂੰ ਹੋਰ ਗਰੁੱਪਾਂ ਦੇ ਵਿੱਚ ਫੈਲਾ ਦਿਓ ਵੀ ਹਾਂ ਹਰ ਐਤਵਾਰ ਨੂੰ ਬੱਕਰੀਆਂ ਦੀ ਮੰਡੀ ਚੱਲ ਰਹੀ ਆ।
ਤੇ ਅੱਜ ਦਾ ਫੈਸਲਾ ਇਹ ਹੈ ਜੀ ਵੀ ਅੱਗੇ ਨਾਲੋਂ ਮੰਡੀ ਦੇ ਰੁਝਾਨ ਬਹੁਤ ਵਧੀਆ ਨੇ।
ਹੂੰ ਜੀ,
ਦੂਜਾ ਅੱਜ ਦੇਖਾਂਗੇ ਵੀ ਕਿਹਦੇ ਸਭ ਤੋਂ ਵੱਧ ਸੌਦੇ ਨੇ।
ਦੇਖਿਆ ਵੀ ਜਾਊ ਇਹ।
ਹਾਂ, ਹੁਣੀ ਦੇਖਦੇ ਜੀ ਆਪਾਂ ਦਸ ਵੀਹ ਮਿੰਟਾਂ ਤੱਕ ਜਿਹਦੇ ਸੌਦੇ ਹੋਏ ਉਹਨੂੰ ਅੱਜ ਵੀ ਪ੍ਰੈਸ ਦਿੱਤੀ ਜਾਊਗੀ।
ਹੂੰ ਅੱਜ ਵੀ ਠੀਕ ਹੈ, ਓਕੇ।
ਹਾਂਜੀ ਹਾਂਜੀ ਬਾਈ,
ਲੈ ਵੀ ਸਾਰੇ ਬੰਦੇ ਕਹਿੰਦੇ ਬੁਰੀ ਰਹਿਣ ਤੇ ਅੱਜ ਆਪਾਂ ਪ੍ਰੈਸ ਦੇ ਕੇ ਤੋਰਾਂਗੇ, ਚਾਹੇ ਉਹਨੇ ਪੰਦਰਾਂ ਕੀਤੇ ਨੇ ਚਾਹੇ ਨਹੀਂ ਹੈ, ਪਰਚੀਆਂ ਨਾਲ ਲੈ ਕੇ ਆਉਣੀਆਂ ਪੈਣਗੀਆਂ, ਇਹ ਵੀ ਹੈਗੀ ਗੱਲ। ਬਾਕੀ ਆਪਾਂ ਸਕਰੀਨ ਤੇ ਨੰਬਰ ਦੇ ਰਾਂਗੇ, ਇਹ ਮੰਡੀ ਤੇ ਪਹੁੰਚਣਾ ਤਾਂ ਤੁਸੀਂ ਪਹੁੰਚ ਸਕਦੇ ਹੋਗੇ। ਬਹੁਤ ਧੰਨਵਾਦ ਵੀ ਸਾਰਿਆਂ ਦਾ।
ਧੰਨਵਾਦ ਜੀ।